ਜਾਂਦੇ ਆ, ਕੱਚੇ ਖੰਭ ਆ ਕੇ ਵੀ ਟੁੱਟ ਜਾਂਦੇ ਆ।
ਤੇ ਭਾਈ ਇਹੀ ਕੁਛ ਹੀ ਕਰਦੇ ਆ ਭਾਈ, ਇਹੀ ਦਿਮਾਗ ਲਾਉਂਦੇ ਆਪਾਂ।
ਹੋਰ ਕਈ ਬੰਦੇ ਕਬੂਤਰ ਪੱਟ ਦਿੰਦੇ ਆ, ਡੰਡੇ ਲਾਉਂਦੇ ਨਹੀਂ। ਉਹ ਕੀ ਆ, ਕਿਸੇ ਦੀਆਂ ਕੰਨੀਆਂ ਛੋਟੀਆਂ ਰਹਿ ਗਈਆਂ, ਕਿਸੇ ਦੇ ਖੰਭ ਵਿੱਚੋਂ ਬਿਰਲੇ ਆ ਗਏ, ਉਹ ਬਿਰਲੇ ਨਹੀਂ ਆਉਂਦੇ ਹੈਗੇ। ਬਿੱਲ ਖੰਭ ਡਾਰੀਆਂ ਮਾਰ ਮਾਰ ਕੇ ਕਬੂਤਰ ਖੰਭ ਹੀ ਭੰਨ ਲੈਂਦੇ ਆ, ਮੁੜ ਕੇ ਆਉਂਦੇ ਨਹੀਂ। ਆਹ ਐਂ ਐਂ ਰੱਖਿਆ ਬਾਈ, ਇਹਦੇ ਲਾਹਤੀਆਂ ਇਹਨੇ ਪੱਟੇ ਵੇ ਆਏ, ਉਹ ਆਪਦੇ ਆਪ ਸਰ ਹੋਏ ਵੇ ਸੀ 10 ਪਰੇ ਲਾਹ ਦੇ ਇਹਨੇ ਡੰਡੇ ਲਾਹ ਕੇ ਰੱਖੇ, ਸਭ ਤੋਂ ਬੈਸਟ ਆ।
ਇਹ ਮਿੱਟੀ ਲਿਬੜਦੇ ਬੜਾ ਕਬੂਤਰ ਯਾਰ।
ਇਹ ਕਦੋਂ ਪੱਟੇ ਹੈਗੇ ਹੁਣ ਇਹ?
ਇਹ ਹੋ ਗਿਆ ਹਫ਼ਤਾ 10 ਦਿਨ ਹੋ ਗਏ।
10 ਕੁ ਦਿਨ ਤਾਂ ਹੋ ਗਏ ਹੁਣ।
ਇਹ ਪੱਟੇ ਨੇ ਕਿਹੜੇ 23 ਤਰੀਕ ਨੂੰ।
23 ਤਰੀਕ ਨੂੰ ਲੇਟ ਆ, ਮਗਰੋਂ ਜਾ ਕੇ ਉੱਡਣਗੇ।
ਹਾਂ, 23 ਤਰੀਕ ਨੂੰ। ਹੈ। ਪਹਿਲਾਂ ਦੂਜੇ ਕੱਢਾਂਗੇ ਆਪਾਂ।
ਹਾੜ 'ਚ ਜਾ ਕੇ ਗਾਹਾਂ ਹਾੜ 'ਚ ਉੱਡਣ ਉੱਡਣਗੇ।
ਇਹ ਮਈ ਮੂਈ ਚ ਉੱਡਣਗੇ।
ਨਹੀਂ ਨਹੀਂ, ਮਈ ਟਪਾ ਕੇ ਉੱਡਣਗੇ ਜੂਨ 'ਚ।
ਜੂਨ ਵਾਲੇ ਬਾਈ ਉੱਡਣਗੇ ਇਹ। ਇਹ ਪਹਿਲਾਂ ਦੂਜੇ ਕੱਢਾਂਗੇ ਆਪਾਂ ਜਿਹੜੇ ਪਹਿਲਾਂ ਇੰਨੇ ਬੈਠੇ ਆ।
ਗੱਲ ਤਾਂ ਇਹ ਚਲਾਏਗਾ ਭੈਣ, ਚਲਾਉਣੇ ਔਖੇ ਹੋ ਜਾਂਦੇ ਜਦੋਂ ਗਰਮੀ ਬੜੀ ਹੁੰਦੀ ਹੈ ਮੇਰੇ ਖਿਆਲ ਦੇ ਵੀ, ਡਾਈਆਂ ਡੂਈਆਂ ਕਰਾਉਣੀਆਂ ਹੋਰ
ਰਾਤ ਨੂੰ ਲੱਟ ਲੱਗ ਜਾਵਾਂਗੇ।
ਹੈਂ,
ਰਾਤ ਨੂੰ ਤੇ ਸ਼ਾਮ ਨੂੰ ਜਾਂਦੇ ਹੋਣੇ ਆ।
ਐਂ ਤਾਂ ਹੋ ਸਕਦਾ ਕੰਮ।
ਇਹਦਾ 6-7 ਵਜੇ ਗਏ ਹੁੰਦੇ ਆ ਸ਼ਾਮ ਨੂੰ।
ਐਂ ਕਰੇ ਹੱਥ ਨੇ ਡਾਲੇ 2 ਘੰਟੇ ਪਹਿਲਾਂ ਜਦੋਂ ਚਲਾਉਣੇ ਆ, 4 ਵਜੇ ਕੱਢ ਤੇ ਦੂਜੇ ਕਬੂਤਰਾਂ ਨੂੰ ਬਦਾਮ ਬਦੂਮ ਪਾ ਕੇ ਇਹਨਾਂ ਨੂੰ ਕੱਢਤਾ।
ਹਾਂ, ਐਂ ਕਰਦੇ ਆ ਕਦੇ।
ਪਰ ਐ ਉਨੇ ਦਿਨ ਖੁਰਾਕ ਨਹੀਂ ਪਾਈ ਜਾਣੀ ਜਿੰਨੇ ਦਿਨ ਕੱਢਣੇ ਆ ਇਹ, ਕਿਉਂ ਫਿਰ ਇਹਨਾਂ ਤੇ ਗਰਮੀ ਪੈ ਜੂ।
ਹਾਂ,
ਜੇ ਹੁਣ ਤੂੰ ਸਵੇਰੇ ਬਦਾਮ ਪਾ ਦੇ, ਹੱਥ ਨੇ ਤੂੰ ਡਾਈਆਂ ਕਰਾਉਣੀਆਂ,
ਇੰਨੇ ਤਾਂ ਖੁੱਡੇ ਆਪਣੇ ਕੋਲੇ ਜਿਹੜੇ ਸਾਰਾ ਗੱਡ ਕੱਢੀਆਂ ਨੇ
ਤਾਂ ਹੀ ਤਾਂ ਕਹਿਣਾ। ਆ ਡੱਬੇ 'ਚ ਵੀ ਇਹਨਾਂ ਨੇ ਕੱਢਿਆ,
ਸਾਰੇ ਸੇਮ ਨੇ। ਬਾਕੀ ਲੱਕੀ ਚਾਚੇ ਵਾਲੇ ਆ।
ਝਾੜੇ ਪਊ, ਚੀਨਾ ਹੋਊ ਉਹਦਾ, ਉਹ ਝੜੀ ਜਾਂਦਾ।
ਹੂੰ
ਆਹ ਕਬੂਤਰ ਬਹੁਤ ਚੰਗਾ।
ਹੂੰ
ਹਾਂ, ਤੇ ਸਾਰੇ ਲੱਕੀ ਦੇ ਆਏ ਵੇ ਇੱਥੇ ਹੀ ਲਾ ਲਏ ਸਾਰੇ।
ਹਾਂ ਹਾਂ, ਆਪਰੇਸ਼ਨ ਕਰਾਇਆ ਨਹੀਂ।
ਆਪਰੇਸ਼ਨ ਉਹਨੇ ਕਰਾਇਆ ਨਹੀਂ, ਫਿਰ ਕਰਾਉਣਾ ਨਹੀਂ ਹੁਣ
ਆ ਸੁਲਤਾਨ ਦੀ ਭੈਣ ਆਪਣੀ ਦੀ।
ਆਪਰੇਸ਼ਨ, ਉਹਨੇ ਕਰਾਉਣਾ ਨਹੀਂ ਹੁਣ।
ਹਾਂ ਜੀ।
ਹੈਂ, ਉਹਨੇ ਕਰਾਉਣਾ ਨਹੀਂ ਆਪਰੇਸ਼ਨ, ਫਿਰ ਹੁਣ ਡਰ ਗਿਆ ਹਨਾ।
ਹੂੰ। ਨਾ, ਉਹ ਨਹੀਂ ਕਰਾਉਂਦਾ। ਹਾਂ,
ਪਹਿਲਾਂ ਤਾਂ ਕਰਾਉਣਾ ਸੀ ਉਹਨੇ, ਹੁਣ ਡਰ ਗਿਆ, ਉਹਨੂੰ ਡਰ ਪੈ ਗਿਆ ਮਨ 'ਚ ਵੀ ਨੁਕਸ ਨਾ ਪੈ ਜਾਏ, ਐ ਨਾ ਹੋ ਜਾ।
ਹੋ ਜੀ ਗੱਲ ਇਸ ਗੱਲ ਹੈ।
ਆਨੇ ਲੈਂਟਰ ਹੀ ਲਾਇਆ ਖੁੱਡਿਆਂ ਦੇ ਵੀ, ਐ ਨਹੀਂ ਮਾੜੀ ਤਰੀ ਗੱਲ ਕੋਈ। ਆਹ ਜਾਲੀ ਸਭ ਤੋਂ ਘੈਂਟ ਆ ਯਾਰ ਖੁੱਡਿਆਂ ਦੀ, ਜੋੜ ਪਾਉਣ ਨੂੰ ਦੂਜੀ ਨਾਲੋਂ। ਬਾਹਰਲੇ ਪਾਸੇ ਦੂਜੀ ਲਾ ਦੇਵੇ, ਅੰਦਰਲੇ ਜਿਵੇਂ ਬਾਹਰਲੇ ਪਾਸੇ ਤਾਂ ਉਹ ਲਾ ਦੇਵੇ, ਅੰਦਰਲੇ ਪਾਸੇ ਤਾਂ ਆਹ ਲਾ ਦੇਵੇ।
ਇਹਨੇ ਚਾਹੇ ਕਿ ਬਾਹਰ ਲੱਗੇ, ਇਹਦੇ ਉੱਪਰ ਜਲ ਲਾ ਦੇ, ਫਿਰ ਪਾਣੀ ਨਹੀਂ ਡਿੱਗਦਾ।
ਪਾਣੀ ਨੀ ਡਿੱਗਦਾ ਹੈਗਾ।
ਇਹਦਾ ਮੂੰਹ ਬਾਹਰ ਨੂੰ ਕਰ ਦੇ।
ਹਾਂ, ਬਾਛੜ ਨਹੀਂ ਆਉਂਦੀ।
ਹਾਂ।
ਪਿੱਲੀ ਅੱਟ ਦਾ ਤਾਂ ਐ ਨਜ਼ਾਰਾ ਪੈਣਾ, ਕਬੂਤਰਾਂ ਦੇ ਮਿਹਦੇ ਦੇਖ ਕਿੰਨੇ ਸੈੱਟ ਪਏ ਆ ਓਏ। ਹੈਂ, ਲੈ ਕਿੰਨੇ ਸੋਹਣੇ ਮਿਹਦੇ ਨੇ ਦੇਖ ਇੱਧਰ ਹਜੇ ਵੀ। ਫੇਰ ਕਹਿੰਦਾ ਭੈਣ ਜੇ ਭੇਤ ਮਾੜਾ ਮੋਟਾ ਕੋਈ ਸਿੱਖ ਲੂਗਾ ਕੁਛ।